ਕੀ ਕਰਦੇ ਹੋ ਸਰਕਾਰ ਤੋਂ ਤੁਸੀਂ?
ਮੰਗ ਅਸੀਂ ਇਹੋ ਕਰਦੇ ਆ, ਜੋ ਗਰੀਬ ਆ ਉਹਨੂੰ ਉਹਦਾ ਹੱਕ ਮਿਲੇ ਤੇ ਜੋ ਜ਼ਿਮੀਂਦਾਰ ਉਹਦਾ ਉਹਦਾ ਹੱਕ ਮਿਲੇ। ਅਗਲੇ ਤਰ੍ਹਾਂ ਇਹ ਨਾ ਹੋਵੇ ਵੀ ਕੁਕੜੀ ਤੱਕ ਖਰਚਾ ਮਿਲੂਗਾ, ਬੱਕਰੀ ਤੱਕ ਖਰਚਾ ਮਿਲੂਗਾ।
ਮਿਲਿਆ ਕੁਛ
ਇਹਨਾਂ ਮੁੜ ਕੇ ਕਹਿਤਾ ਡੈੱਡ ਬੋਡੀਆਂ ਲਿਆਓ, ਡੈੱਡ ਬੋਡੀਆਂ ਜੋ ਰੁੜ ਗਈਆਂ ਤੇ ਕਿੱਥੋਂ ਦੇ ਦੇਣਗੇ?
ਇਹ ਸਰਦਾਰ ਜੀ ਗੱਲ ਇਹ ਆ ਵੀ ਘੱਟੋ ਘੱਟ ਨਹੀਂ ਤਾਂ ਸਾਡੇ ਪੰਜਾਹ ਮਕਾਨ ਜਿਹੜੇ ਦੋ ਹਜ਼ਾਰ ਤੇਈ ਚ ਪਾਣੀ ਆਇਆ ਨਾ, ਪੰਜਾਹ ਮਕਾਨ ਜੇ ਡਿੱਗੇ ਪਏ, ਜਿਨ੍ਹਾਂ ਕੋਲ ਆਪਦਾ ਥਾਂ ਹੀ ਨਹੀਂਗਾ ਬਹਿਣ ਨੂੰ ਵੀ। ਉਹ ਅਜੇ ਵੀ ਤੁਸੀਂ ਆ ਯਕੀਨ ਕਰਨ ਵਾਲੀ ਗੱਲ ਆ, ਜਿਹੜਾ ਮਰਜ਼ੀ ਕੋਈ ਬੰਦਾ ਅਜੇ ਪਿੰਡ ਚੋਂ ਜਾਂ ਪਾਸੋਂ ਅਜੇ ਅਜੇ ਵੀ ਤੰਬੂ ਲਾ ਕੇ ਬੈਠੇ ਆ, ਪਰ ਉਹਨਾਂ ਨੂੰ ਅਜੇ ਤੱਕ ਇਹ ਨਾ ਕੋਈ ਦ- ਦੋ ਬੋਰੀਆਂ ਕਿਸੇ ਦੀ ਸੀਮਿੰਟ ਦੀ ਤਾਕਤ ਨਹੀਂ ਪਈ ਵੀ ਇਹ ਐਮਐਲਏ ਦੀ ਵੀ ਚੱਲ ਯਾਰ ਜਿਹੜਾ ਅਸਲੋਂ ਗਰੀਬ ਬੰਦਾ ਉਹਨੂੰ ਕੋਈ ਦੋ ਚਾਰ ਬੋਰੀਆਂ ਸੀਮਿੰਟ ਤੇ ਦੇ ਦਿਓ।
ਹੁਣ ਇਹ ਸਰਕਾਰਾਂ ਦਾ ਕੰਮ ਕੀ ਆ, ਇਹਨਾਂ ਨੂੰ ਜਿਹੜਾ ਅੱਗੇ ਪਿਛਲੀ ਵਾਰ ਸੱਤ ਹਜ਼ਾਰ ਦਾ ਸੱਤ ਹਜ਼ਾਰ ਤੇ ਬਾਬੇ ਦੇ ਗਏ ਸੀ, ਤੇ ਸੱਤ ਹਜ਼ਾਰ ਦੇ ਵਿੱਚੋਂ ਕੀ ਇਹਨਾਂ ਨੂੰ ਬਚੂਗਾ? ਖਾਦ ਪਾਉਣਗੇ ਕਿ ਦਵਾਈ ਪਾਉਣਗੇ?
ਮੰਗ ਜੀ ਸਰਕਾਰ ਨੇ ਦੇਣਾ ਹੀ ਕੁਛ ਨਹੀਂ, ਮੰਗਣ ਦੀ ਕੀ ਲੋੜ ਇਹਨਾਂ ਨੂੰ, ਦੇਣਾ ਹੀ ਕੁਛ ਨਹੀਂ ਇਹਨਾਂ ਬੋਲਣ ਦਾ ਤੇ ਇਹਨਾਂ ਦੇਣਾ ਹੀ ਕੁਛ ਨਹੀਂ। ਸਾਡੀ ਤੇ ਜ਼ਿਮੀਂਦਾਰ ਭਰਾ ਬਾਹਰੋਂ ਮਤ ਮਤ ਵਾਧੂ ਕਰਦੇ ਆ, ਉਹ ਥੋੜਾ ਬੋਲਾ ਕੋਈ ਚਾਰਾ ਚੂਰਾ ਸਾਨੂੰ ਦੇ ਜਾਂਦਾ, ਇਹਨਾਂ ਸਰਕਾਰਾਂ ਸਾਨੂੰ ਕੁਛ ਨਹੀਂ ਦੇਣਾ।
ਹਾਂਜੀ, ਪੈਲੀ ਤਾਂ ਹੈਗੀ ਵਾ ਤੀਹ ਪੈਂਤੀ ਕਿੱਲੇ ਥਾਂ ਹੈਗਾ ਵਾ।
ਕਿੰਨੀ ਪੈਲੀ ਹੈ ਤੁਹਾਡੀ? ਇਸ ਟਾਈਮ ਤੇ ਉੱਤੇ ਨੁਕਸਾਨੀ ਕਿੰਨੀ ਗਈ?
ਨੁਕਸਾਨੀ ਬਹੁਤ, ਸਾਰੀ ਨੁਕਸਾਨੀ ਗਈ ਹੈ ਜੀ।
ਤੀਹ ਪੈਂਤੀ ਕਿੱਲੇ ਨੁਕਸਾਨੇ ਗਏ।
ਹਾਂਜੀ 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 ਹਾਂਜੀ, ਉਹ ਧੀਰੇ ਘਰੇ ਜਾਂ ਕੁਛ ਧੀਰੇ ਘਰੇ ਆ।
ਅੱਛਾ ਅੱਛਾ।
ਹਾਂਜੀ ਹਾਂਜੀ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ। ਇਸ ਟਾਈਮ ਤੇ ਜਿੱਥੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਲੋਕਾਂ ਦੇ ਨਾਲ ਸੇਵਾ ਕਾਰਜ ਅਕਾਲ ਏਡ ਵੱਲੋਂ ਕੀਤੇ ਜਾ ਰਹੇ, ਉੱਥੇ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਲੋਕਾਂ ਦੀ ਆਵਾਜ਼ ਵੀ ਬਣੀ ਹੈ। ਇਸ ਟਾਈਮ ਧੀਰਾ ਘਾਰਾ ਦੇ ਉਸ ਇਲਾਕੇ ਦੇ ਵਿੱਚ ਆ ਜਿਹੜੇ ਬਿਲਕੁਲ ਸਿਰੇ ਦੇ ਉੱਤੇ ਪਿੰਡ ਆ, ਦਰਿਆ ਦੇ ਕੰਢੇ ਦੇ ਉੱਤੇ। ਇਹ ਦਰਿਆ ਦੇ ਕੰਢੇ ਉੱਤੇ ਪਿੰਡ ਆ। ਇਸ ਟਾਈਮ ਦੇ ਉੱਤੇ ਉਹ ਦਰਿਆ ਦੇ ਇਲਾਕੇ ਦੇ ਘਰ ਜਿਹੜੇ ਪਾਣੀ ਦੀ ਮਾਰ ਦੇ ਵਿੱਚ ਆ, ਤੇ ਵੀਰ ਦੱਸ ਰਹੇ ਸੀ ਕਿ ਪਾਣੀ ਦਾ ਪੱਧਰ ਜਿਹੜਾ ਵਾ ਉਹ ਵੱਧ ਚੁੱਕਾ ਵਾ ਇਸ ਟਾਈਮ ਦੇ ਉੱਤੇ। ਇਹਨਾਂ ਲੋਕਾਂ ਦੀ ਸਹੂਲਤ ਵਾਸਤੇ ਜਿੱਥੇ ਕਿ ਇਹ ਬੇੜਾ ਪਹੁੰਚ ਚੁੱਕਾ ਵਾ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਆ। ਅਗਲੇ ਪਾਸੇ ਦਰਿਆ ਤੋਂ ਵਿਚਕਾਏ ਜੇ ਆਪਾਂ ਗੱਲ ਕਰੀਏ, ਕਿਉਂਕਿ ਇਹ ਜਿਹੜਾ ਇਲਾਕਾ ਦੇਖ ਰਹੇ ਹੋ ਕਿ ਦਰਿਆ ਹੀ ਨਹੀਂ ਹੈਗਾ, ਇਹ ਖੇਤੀ ਸੀ। ਖੇਤੀ ਵਾਲੀ ਜ਼ਮੀਨ ਦੇ ਵਿੱਚ ਇਸ ਟਾਈਮ ਤੇ ਪਾਣੀ ਦਾ ਪੱਧਰ ਜਿਹੜਾ ਵਾ ਉਹ ਵੱਧ ਚੁੱਕਾ ਵਾ, ਤੇ ਇਸ ਟਾਈਮ ਦੇ ਉੱਤੇ ਅਕਾਲ ਚੈਨਲ ਵੱਲੋਂ ਜਿਹੜੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ, ਉਹਦੇ ਨਾਲ ਨਾਲ ਕੋਸ਼ਿਸ਼ ਕਰਦੇ ਹੁੰਦੇ ਆ। ਅਕਾਲ ਚੈਨਲ ਇੱਕ ਮਾਧਿਅਮ ਹੀ ਬਣਿਆ ਹੋਇਆ, ਆਵਾਜ਼ ਬਣੇ ਹੋਏ ਆ। ਤੇ ਇਸ ਟਾਈਮ ਉਹ ਬੇੜਾ ਜਿਹੜਾ ਕਿ ਨਾਲ ਲੈ ਕੇ ਵੀਰ ਪਹੁੰਚੇ ਸੀ, ਉਹਨਾਂ ਦੇ ਨਾਲ ਅਸੀਂ ਪਹੁੰਚੇ ਸੀ ਜਿੱਥੇ ਸੇਵਾ ਕਾਰਜ ਚੱਲ ਰਹੇ ਆ, ਉੱਥੇ ਹੀ ਕੋਸ਼ਿਸ਼ ਕਰ ਰਹੇ ਆ ਇਹਨਾਂ ਲੋਕਾਂ ਦੀ ਆਵਾਜ਼ ਵੀ ਬਣੀ ਹੈ। ਤੁਸੀਂ ਵੇਖ ਸਕਦੇ ਹੋ ਕਿ ਇਹ ਪਾਣੀ ਦਾ ਪੱਧਰ ਜਿਹੜਾ ਨਾ ਵੀਰਾਂ ਨੇ ਦੱਸਿਆ ਸੀ ਕਿ ਇਸ ਟਾਈਮ ਦੇ ਉੱਤੇ ਵੱਧ ਵੀ ਚੁੱਕਾ ਵਾ। ਪਾਣੀ ਦਾ ਪੱਧਰ ਜਿੱਥੇ ਵੱਧ ਗਿਆ ਵਾ, ਉੱਥੇ ਇਸ ਟਾਈਮ ਦੇ ਉੱਤੇ ਰਾਹਤ ਸਮੱਗਰੀ ਦੀ ਵੀ ਇਹਨਾਂ ਲੋਕਾਂ ਨੂੰ ਬਹੁਤਾਤ ਦੇ ਵਿੱਚ ਲੋੜ ਆ। ਆਪਾਂ ਇੱਥੋਂ ਦੇ ਜਿਹੜੇ ਵਸਨੀਕ ਆ, ਆਪਾਂ ਕੋਸ਼ਿਸ਼ ਕਰਦੇ ਆ ਉਹਨਾਂ ਨਾਲ ਗੱਲਬਾਤ ਕਰਨ ਦੀ। ਥੋੜਾ ਬੇੜੀ ਮੇਰੇ ਲਾਗੇ ਕਰ ਦਿਓ ਵੀਰ ਜੀ। ਮਿਹਰਬਾਨੀ ਜੀ, ਮਿਹਰਬਾਨੀ। ਇਸ ਟਾਈਮ ਮੇਰੇ ਵੀਰ ਚਰਨਜੀਤ ਭਾਜੀ, ਤੁਸੀਂ ਮੇਰੇ ਨਾਲ ਹੀ ਆ ਜਾਓ ਇੱਕ ਵਾਰੀ।
ਆਪਾਂ ਇਹਨਾਂ ਲੋਕਾਂ ਨਾਲ ਗੱਲਬਾਤ ਕਰਦੇ। ਇੱਥੇ ਮੇਰੇ ਨਾਲ ਭਾਈ ਸਾਹਿਬ ਆ, ਮੈਂ ਘੱਟੋ ਘੱਟ ਇੱਕ ਤੋਂ ਡੇਢ ਘੰਟਾ ਹੋ ਗਿਆ ਸਾਨੂੰ ਸੇਵਾ ਕਰ ਰਹੇ ਸੀ ਤੇ ਵੀਰ ਸਪੈਸ਼ਲ ਤੌਰ ਤੇ ਟਰੈਕਟਰ ਤੇ ਸੇਵਾਵਾਂ ਆਪਣੀਆਂ ਨਿਭਾਈਆਂ, ਟਰੈਕਟਰ ਤੇ ਟਰਾਲੀ ਲੈ ਕੇ ਪਹੁੰਚੇ। ਗੁਰਫਤਿਹ ਸਾਂਝ ਕਰਦੇ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਨਾਮ ਕੀ ਬਾਬਾ ਜੀ ਤੁਹਾਡਾ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਖਵਿੰਦਰ ਸਿੰਘ ਆ ਜੀ।
ਪਿੰਡ ਕਿਹੜਾ ਜੀ ਤੁਹਾਡਾ?
ਨਿਹਾਲਾ ਲਵੇਰਾ ਪਿੰਡ ਆ ਜੀ।
ਨਿਹਾਲਾ ਲਵੇਰਾ। ਕਿਵੇਂ ਹੋ, ਬਚਿਆ ਪਾਣੀ ਦੀ ਮਾਰ ਤੋਂ ਨਿਹਾਲਾ ਲਵੇਰਾ ਕਿ ਨੁਕਸਾਨ ਹੋਇਆ?
ਨਹੀਂ, ਇਹ ਬਹੁਤ ਨੁਕਸਾਨ ਹੋ ਗਿਆ ਜੀ।
ਨੁਕਸਾਨ ਹੋਇਆ। ਕਿੰਨੀ ਪੈਲੀ ਹੈ ਤੁਹਾਡੀ?
ਪੈਲੀ ਤਾਂ ਹੈਗੀ ਤੀਹ ਪੈਂਤੀ ਕਿੱਲੇ ਥਾਂ ਹੈਗਾ ਵਾ।
ਇਸ ਟਾਈਮ ਤੇ ਉੱਤੇ ਨੁਕਸਾਨੀ ਕਿੰਨੀ ਗਈ?
ਨੁਕਸਾਨੀ ਬਹੁਤ, ਸਾਰੀ ਨੁਕਸਾਨੀ ਗਈ ਹੈ ਜੀ।
ਤੀਹ ਪੈਂਤੀ ਕਿੱਲੇ ਨੁਕਸਾਨੀ ਗਈ?
ਹਾਂਜੀ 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 ਹਾਂਜੀ। ਉਹ ਧੀਰੇ ਘਰੇ ਜਾ, ਕੁਛ ਧੀਰੇ ਘਰੇ ਆ।
ਅੱਛਾ ਅੱਛਾ।
ਹਾਂਜੀ ਹਾਂਜੀ।
ਅੱਛਾ, ਠੇਕੇ ਤੇ ਵੀ ਲਈ ਹੈ ਤੁਸੀਂ ਪੈਲੀ?
ਠੇਕੇ ਤੇ, ਠੇਕੇ ਤੇ ਕੋਈ।
ਤੇ ਠੇਕਾ ਤੇ ਪਹਿਲਾਂ ਦੇਣਾ ਪੈ ਜਾਂਦਾ ਜੀ, ਉਹ ਪੈਸੇ ਵੀ ਚਲ ਗਏ ਸਾਰੇ ਤੁਹਾਡੇ?
ਹਾਂਜੀ, ਚਲੇ ਗਏ, ਚਲੇ ਗਏ, ਖਰਚਾ ਸਾਰਾ ਹੋ ਗਿਆ ਜੀ।
ਖਰਚਾ ਵੀ ਹੋ ਗਿਆ ਤੇ ਝੋਨਾ ਇਸ ਟਾਈਮ ਦੇ ਉੱਤੇ ਤੇ ਸਿਰ ਉੱਤੇ ਕਹਿ ਸਕਦੇ, ਹੁਣ ਤੇ ਸਿੱਟਿਆਂ ਤੇ ਸੀ ਹਨਾ ਫਸਲ, ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਮੁੰਜਰਾਂ ਪੈਣੀਆਂ।
ਸਾਰਾ ਖਰਚਾ ਹੋ ਚੁੱਕਾ ਸੀ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਣ ਕੇ ਪਾਣੀ ਦੀ ਮਾਰ ਦੇ ਵਿੱਚ ਉਹ।
ਹਾਂਜੀ ਹਾਂਜੀ। ਚੱਲ ਬਿੱਟੂ, ਕਰ ਲਓ ਗੱਲ।
ਇਸ ਟਾਈਮ ਪਹਿਲੀ ਗੱਲ ਤੇ ਸਰਕਾਰ ਨੂੰ ਸੋਚਣਾ ਪਊਗਾ। ਵੀਰ ਨੇ ਦੱਸਿਆ ਕਿ ਸਾਡੀ ਜ਼ਮੀਨ ਸੀ ਇੰਨੀ ਤੇ ਜ਼ਮੀਨ ਇਸ ਟਾਈਮ ਦੇ ਉੱਤੇ ਨੁਕਸਾਨੀ ਗਈ ਆ। ਮੁਆਵਜ਼ੇ ਦੀ ਗੱਲ ਕਰਦੇ ਆ ਕਿ ਗੁਰੂ ਸਾਹਿਬ ਕਿਰਪਾ ਕਰੇ, ਸਮੱਤ ਬਖਸ਼ੇ ਸਰਕਾਰਾਂ ਨੂੰ, ਕਿਤੇ ਕੁਕੜੀ ਤੇ ਬੱਕਰੀ ਦੇ ਲਾਰਿਆਂ ਵਾਂਗੂ ਕਿਤੇ ਉਦਾਂ ਨਾ ਰਹਿ ਜਾਣ, ਇਹਨਾਂ ਲੋਕਾਂ ਨੂੰ ਜ਼ਰੂਰ ਮੁਆਵਜ਼ਾ ਦਿਓ। ਅਹ ਇਸ ਟਾਈਮ ਤੇ ਬਾਬਾ ਜੀ ਸਾਡੇ ਨਾਲ। ਬਾਬਾ ਜੀ, ਕੀ ਹਾਲ ਤੁਹਾਡੇ, ਠੀਕ ਹੋ?
ਬਹੁਤ ਮਾੜੇ ਹਾਲ ਨੇ ਸਾਡੇ।
ਮਾੜੇ ਹਾਲ।
ਹਾਂ।
ਬਾਬਾ ਜੀ, ਕਿਹੜਾ ਇਲਾਕਾ ਤੁਹਾਡਾ?
ਧੀਰਾ ਘਰ।
ਧੀਰਾ ਘਰ।
ਹਾਂ।
ਕਿੱਥੇ ਕਾ ਘਰ ਤੁਹਾਡਾ?
ਸਾਡਾ ਇੱਧਰ ਦਰਿਆ ਦੇ ਤੇ ਗਲੀ ਦੇ ਵਿਚਾਲੇ ਆ ਅਸੀਂ।
ਦਰਿਆ ਦੇ ਕੰਢੇ ਦੇ ਉੱਤੇ ਜਿਹੜੇ ਛ- ਛੇ ਕਰਕੇ ਸੱਤ ਘਰ ਆ।
ਹਾਂ, ਹੈਗੇ ਸੱਤ ਕੁ ਘਰ।
ਜਦੋਂ ਪਿਛਲੀ ਵਾਰੀ ਗਏ ਸੀ ਤੇ ਅਸੀਂ ਉਹਨਾਂ ਘਰਾਂ ਦੇ ਵਿੱਚ ਵੀ ਗਏ ਸੀ ਹਨਾ, ਉਹ ਜਿਹੜਾ ਬਿਲਕੁਲ ਅ, ਦਰਿਆ ਦੇ ਕੰਢੇ ਦੇ ਉੱਤੇ
ਹਾਂ, ਕੰਢੇ ਦੇ ਉੱਤੇ ਆ ਅਸੀਂ ਬਿਲਕੁਲ। ਹਾਂ।
ਤੇ ਇਸ ਟਾਈਮ ਤੇ ਹਾਲਾਤ ਕਿਵੇਂ ਆ, ਕਿੰਨਾ ਕੁ ਪਾਣੀ ਆ ਉੱਥੇ?
ਪਾਣੀ ਬਹੁਤ ਹੈ, ਪਾਣੀ ਵੱਧ ਰਿਹਾ ਹੈ।
ਪਾਣੀ ਵੱਧ ਰਿਹਾ।
ਵੱਧ ਰਿਹਾ ਹੈ।
ਇਸ ਟਾਈਮ ਇੱਥੇ ਵੀ ਪਾਣੀ ਦਾ ਪੱਧਰ ਵਧਿਆ?
ਹਾਂ, ਵਧਿਆ ਵਾ, ਸਾਰੀ ਥਾਂ ਇੱਥੇ ਵਧਿਆ ਵਾ।
ਜਦੋਂ ਟਰੈਕਟਰ ਤੁਸੀਂ ਆ ਰਹੇ ਸੀ, ਮੈਂ ਤੁਹਾਡੀਆਂ ਗੱਲਾਂ ਸੁਣ ਰਿਹਾ ਸੀ, ਭਾਈ ਸਾਹਿਬ ਪਾਣੀ ਵਧ ਰਿਹਾ ਇਧਰਲੇ ਪਾਸੇ?
ਵੱਧ ਰਿਹਾ, ਵੱਧ ਰਿਹਾ।
ਪਾਣੀ ਵੱਧ ਰਿਹਾ।
ਹਾਂ।
ਹੋਰ ਬਾਬਾ ਜੀ, ਤੁਸੀਂ ਕਿਹੜੀ ਜਗ੍ਹਾ ਤੋਂ?
ਅਸੀਂ ਵੀ ਇੱਥੋਂ ਆ, ਪਿੰਡ ਧੀਰਾ ਕਰਾ ਜੀ। ਹਾਂਜੀ।
ਪਾਣੀ ਦਾ ਪੱਧਰ ਵਧ ਰਿਹਾ ਹੁਣ?
ਹਾਂਜੀ, ਵੱਧ ਰਿਹਾ ਜੀ।
ਹੋਰ ਜੀ ਤੁਸੀਂ?
ਅਸੀਂ ਵੀ ਇੱਥੋਂ ਜੀ ਐਂਡ ਤੇ ਖਲੋਤੇ ਆ, ਆਪਣੇ ਘਰ ਦੇ ਕੋਲ ਹੀ ਆ ਜੀ।
ਇੱਥੋਂ ਦਰਿਆ ਕਿੰਨੀ ਦੂਰ ਹੈ ਇੱਥੋਂ ਜੇ ਗੱਲ ਕਰੀਏ?
ਦਰਿਆ ਜੀ ਅੱਧਾ ਕਿਲੋਮੀਟਰ ਹੀ ਹੈ ਜੀ।
ਅੱਧਾ ਕਿਲੋਮੀਟਰ।
ਹਾਂਜੀ।
ਅੱਛਾ, ਇੱਥੋਂ ਅੱਧਾ ਕਿਲੋਮੀਟਰ ਦੂਰ ਦਰਿਆ ਵਾ ਤੇ ਫਿਰ ਵੀ ਆ ਪਾਣੀ ਦਾ ਪੱਧਰ ਆ ਖੇਤੀ ਆ। ਇੱਕ ਵਾਰੀ ਮੈਂ ਗੁਰਮੀਤ ਨੂੰ ਕਹੂੰਗਾ ਚਾਰ ਫੇਰ ਤਸਵੀਰਾਂ ਵਿਖਾਲ ਦਿਓ। ਇਹ ਖੇਤੀ ਵਾਲੀ ਜ਼ਮੀਨ ਆ ਤੇ ਬੇੜਾ ਠੱਲਿਆ ਜਾਣਾ ਵਾ ਹੁਣ ਅਗਲੇ ਪਾਸੇ ਜਿੱਥੇ ਰਾਹਤ ਸਮੱਗਰੀ ਦੀ ਲੋੜ ਆ ਉੱਥੇ ਪਹੁੰਚਿਆ ਜਾਣਾ ਵਾ। ਵੀਰ ਜੀ ਫੇਰ ਸਾਡੇ ਨਾਲ ਜੁੜ ਚੁੱਕੇ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਘਰ ਕਿੱਧਰਲੇ ਪਾਸੇ ਆ ਜੀ?
ਆ ਵੇਖੋ ਜੀ, ਸਾਡਾ ਉਧਰ ਵੀ ਦਰਿਆ ਵਾ, ਇੱਧਰ ਫਾੜ ਚੱਲ ਰਹੀ ਆ। ਆ ਵੇਖੋ ਹੁਣ ਇਹ ਵਕਤ ਫਸਲਾਂ ਸਾਰੀਆਂ ਤਬਾਹ ਹੋ ਚੁੱਕੀਆਂ ਵਾ। ਜੋ ਗਰੀਬ ਆ, ਜੋ ਜ਼ਿਮੀਂਦਾਰ ਆ, ਬਹੁਤ ਇਸ ਵਕਤ ਔਖੇ ਆ। ਸਾਨੂੰ ਇਹ ਨਹੀਂ ਚਾਹੁੰਦੇ ਵੀ ਸਰਕਾਰਾਂ, ਚਲੋ ਸਰਕਾਰਾਂ ਕਹਿੰਦੀਆਂ ਤਾਂ ਹੈਗੀਆਂ ਵੀ ਮਤਲਬ ਕਰਾਂ।
ਮੰਗ ਕੀ ਕਰਦੇ ਹੋ ਸਰਕਾਰ ਤੋਂ ਤੁਸੀਂ?
ਮੰਗ ਅਸੀਂ ਇਹੋ ਕਰਦੇ ਆ, ਜੋ ਗਰੀਬ ਆ ਉਹਨੂੰ ਉਹਦਾ ਹੱਕ ਮਿਲੇ ਤੇ ਜੋ ਜ਼ਿਮੀਂਦਾਰ ਉਹਦਾ ਉਹਦਾ ਹੱਕ ਮਿਲੇ। ਅਗਲੇ ਤਰ੍ਹਾਂ ਇਹ ਨਾ ਹੋਵੇ ਵੀ ਕੁਕੜੀ ਤੱਕ ਖਰਚਾ ਮਿਲੂਗਾ, ਬੱਕਰੀ ਤੱਕ ਖਰਚਾ ਮਿਲੂਗਾ। ਇਹਨਾਂ ਮੁੜ ਕੇ ਕਹਿਤਾ ਡੈੱਡ ਬੋਡੀਆਂ ਲਿਆਓ, ਡੈੱਡ ਬੋਡੀਆਂ ਜੋ ਰੁੜ ਗਈਆਂ ਤੇ ਕਿੱਥੋਂ ਦੇ ਦੇਣਗੇ?
ਹੁਣ ਇਹ ਸਰਕਾਰਾਂ ਦਾ ਕੰਮ ਕੀ ਆ? ਇਹਨਾਂ ਨੂੰ ਜਿਹੜਾ ਅੱਗੇ ਪਿਛਲੀ ਵਾਰ ਸੱਤ ਹਜ਼ਾਰ ਦਾ ਸੱਤ ਹਜ਼ਾਰ ਤੇ ਬਾਬੇ ਦੇ ਗਏ ਸੀ, ਤੇ ਸੱਤ ਹਜ਼ਾਰ ਦੇ ਵਿੱਚੋਂ ਕੀ ਇਹਨਾਂ ਨੂੰ ਬਚੂਗਾ? ਖਾਦ ਪਾਉਣਗੇ ਕਿ ਦਵਾਈ ਪਾਉਣਗੇ?
ਇਸ ਟਾਈਮ ਤੇ ਵੀਰ ਦੱਸ ਰਹੇ ਸੀ ਕਿ ਖਰਚਾ ਵੀ ਬੜਾ ਚੜ ਗਿਆ, ਠੇਕਾ ਵੀ ਦੇ ਦਿੱਤਾ ਗਿਆ ਵਾ, ਤੇ ਠੇਕੇ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਖੇਤੀ ਦੇ- ਠੇਕੇ ਦੇਣ ਤੋਂ ਬਾਅਦ ਦੇ ਵਿੱਚ ਜ਼ਮੀਨ ਤੇ ਉੱਤੇ ਖਰਚਾ ਬੜਾ ਚੜ ਜਾਂਦਾ। ਫਸਲ ਲਾਉਣ ਤੋਂ ਲੈ ਕੇ ਜਦੋਂ ਵੱਢਣ ਦੀ ਵਾਰੀ ਆਈ ਹੈ ਨਾ, ਉਦੋਂ ਐਰਕੀ ਪਾਣੀ ਦਾ ਪੱਧਰ ਵੱਧ ਚੁੱਕਾ ਵਾ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਦੀ ਸਾਰ ਲਵੇ। ਬਾਬਾ ਜੀ, ਕੀ ਮੰਗ ਆ ਸਰਕਾਰ ਤੋਂ ਤੁਹਾਡੀ?
ਸਰਕਾਰ ਤੋਂ ਮੰਗ ਇਹੀ ਏ ਵੀ ਮੁਆਵਜ਼ਾ ਦਿੱਤਾ ਜਾਵੇ ਤੇ ਮਤਲਬ ਜਿਹੜਾ ਦਰਿਆ ਹੈ ਉਹ ਵੀ ਡੂੰਘਾ ਕੀਤਾ ਜਾਵੇ।
ਦਰਿਆ ਡੂੰਘਾ ਕੀਤਾ ਜਾਵੇ। ਕੀ ਮੰਗਦੇ ਹੋ ਜੀ ਸਰਕਾਰ ਤੋਂ, ਕੀ ਮੰਗ ਆ ਤੁਹਾਡੀ?
ਮੰਗ ਜੀ ਸਰਕਾਰ ਨੇ ਦੇਣਾ ਹੀ ਕੁਛ ਨਹੀਂ, ਮੰਗਣ ਦੀ ਕੀ ਲੋੜ ਇਹਨਾਂ ਨੂੰ, ਦੇਣਾ ਹੀ ਕੁਛ ਨਹੀਂ ਇਹਨਾਂ।
ਬੋਲਣਾ ਤਾਂ ਚਾਹੀਦਾ ਨਾ।
ਬੋਲਣ ਦਾ ਤੇ ਇਹਨਾਂ ਦੇਣਾ ਹੀ ਕੁਛ ਨਹੀਂ। ਸਾਡੀ ਤੇ ਜ਼ਿਮੀਂਦਾਰ ਭਰਾ ਬਾਹਰੋਂ ਵੱਤ ਮਤ ਵਾਧੂ ਕਰਦੇ ਆ, ਉਹ ਥੋੜਾ ਬੋਲਾ ਕੋਈ ਚਾਰਾ ਚੂਰਾ ਸਾਨੂੰ ਦੇ ਜਾਂਦਾ, ਇਹਨਾਂ ਸਰਕਾਰਾਂ ਸਾਨੂੰ ਕੁਛ ਨਹੀਂ ਦੇਣਾ।
ਪਿਛਲੀ ਵਾਰੀ ਕੁਕੜੀਆਂ ਦਾ ਤੇ ਬੱਕਰੀਆਂ ਦਾ ਮੁਆਵਜ਼ਾ ਮਿਲ ਗਿਆ?
ਓਏ ਬਣਾਉਣ ਵਾਲੀਆਂ ਗੱਲਾਂ, ਨਹੀਂ ਕਿਸੇ ਨੇ ਕੁਛ ਦੇਣਾ, ਜਿੰਨਾ ਮਰਜ਼ੀ ਕਹਿ ਲਓ।
ਗੱਲਾਂ ਹੀ ਸਾਰੀਆਂ।
ਮੈਂ ਗੱਲਾਂ ਹੀ ਆ, ਜੋ ਮਰਜ਼ੀ ਇੱਥੇ ਤੇ ਜਿੰਨੀ ਵਾਰੀ ਮਰਜ਼ੀ ਵੋਟਾਂ ਲੈਣ ਨੂੰ ਜਦੋਂ ਪਾਣੀ ਪੂਣੀ ਲੈ ਗਿਆ ਉਦੋਂ ਆਉਣਾ, ਉਹਦੇ ਤੋਂ ਬਾਅਦ ਸਾਨੂੰ ਇੱਥੇ ਆੜੇ ਐਮਐਲਏ ਨੇ ਆ ਕੇ ਪੁੱਛਿਆ ਹੈਗੇ ਜੋ ਕਿ ਮਰ ਗਏ ਜੋ।
ਵੋਟਾਂ ਵਾਰੀ ਆਉਂਦੇ ਹੁੰਦੇ ਆ?
ਵੋਟਾਂ ਵਾਰੀ ਦੇ ਵਾਰ ਨਹੀਂ ਵੱਜਦਾ।
ਥੋੜਾ ਅੱਗੇ ਆ ਜਾਓ, ਥੋੜਾ ਮੇਰੇ ਲਾਗੇ ਆ ਜਾਓ। ਕੀ ਕਹਿੰਦੇ ਹੁੰਦੇ ਵੋਟਾਂ ਵਾਰੀ?
ਵੋਟਾਂ ਵਾਰੀ ਦੇ ਕੋਈ ਗੱਲ ਨਹੀਂ, ਜਦੋਂ ਕੋਈ ਤੁਹਾਨੂੰ ਲੋੜ ਆ, ਪਰੇਸ਼ਾਨੀ ਆ ਕਿਸੇ ਗੱਲ ਦੀ ਤੁਹਾਡੀ, ਬਿਲਕੁਲ ਹੀ ਗੱਲ ਸੁਣਾਂਗੇ। ਇਹੋ ਜਿਹੇ ਬੰਦੇ
ਇਹ ਤਰਾਸਦੀ ਆ ਲੋਕਾਂ ਦੀ, ਕਹਿੰਦੇ ਕਿ ਵੋਟਾਂ ਦੇ ਭਾਅ ਦਿੰਦੇ ਆ ਤੇ ਵੋਟਾਂ ਤੋਂ ਬਾਅਦ ਦੇ ਵਿੱਚ ਸਾਡੀ ਸਾਰ ਨਹੀਂ ਲਈ ਜਾਂਦੀ। ਚਰਨਜੀਤ ਭਾਜੀ ਨਾਲ ਜੁੜੇ ਆ। ਚਰਨਜੀਤ ਭਾਜੀ, ਕਿਵੇਂ ਦਾ ਮੰਜ਼ਰ ਆ? ਵੇਖਿਆ ਤਾਂ ਅਸੀਂ ਤੇਈ ਦੇ ਵਿੱਚ ਵੀ ਸੀ, ਵੇਖਿਆ ਉੱਨੀ ਦੇ ਵਿੱਚ ਵੀ ਸੀ ਅਸੀਂ।
ਹਾਂ ਬਿਲਕੁਲ, ਜਿਹੜੇ ਤੇਈ ਦੇ ਤੇ ਉੱਨੀ ਦੇ ਵਿੱਚ ਵੀ ਉਸ ਤਰ੍ਹਾਂ ਦੇ ਹਾਲਾਤ ਤੇ ਆਪਾਂ ਬਿਲਕੁਲ ਉਸ ਗਰਾਊਂਡ ਤੇ ਆ ਜਿੱਥੇ ਕਿ ਬਿਲਕੁਲ ਤੁਸੀਂ ਸਾਹਮਣੇ ਦੇਖ ਲਓ ਇਹ ਦਰਿਆ ਵਗ ਰਿਹਾ ਤੇ ਪਾਣੀ ਦਾ ਵਹਾਅ ਤੁਸੀਂ ਦੇਖ ਲਓ ਜਿਹੜਾ ਝੋਨੇ ਦੇ ਵਿੱਚ ਕਿੰਨੀ ਤੇਜ਼ ਹੈ। ਇਸ ਕਰਕੇ ਜਿਹੜਾ ਵੀਰਾਂ ਨੇ ਗੱਲ ਕੀਤੀ ਕਿ ਜਿਨ੍ਹਾਂ ਦਾ ਮੁਆਵਜ਼ਾ ਕਿਸਾਨਾਂ ਨੂੰ ਮਿਲਣਾ ਚਾਹੀਦਾ ਵਾ, ਲੋੜਵੰਦਾਂ ਨੂੰ, ਜਿਹੜੇ ਉਹਨਾਂ ਨੂੰ ਪਸ਼ੂਆਂ ਦਾ ਚਾਰਾ, ਹਰ ਜਿਹੜੀ ਇਹਨਾਂ ਦੀ ਵੈਸੇ ਤਾਂ ਚਾਹੀਦੀ ਹੈ ਮਦਦ ਕਰਨੀ ਕਿਸੇ ਨਾ ਕਿਸੇ ਤਰੀਕੇ ਤਰੀਕੇ। ਪਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਿਛਲੀ ਵਾਰ ਉਹਨਾਂ ਕਿਹਾ ਮੁਰਗਿਆਂ ਦਾ ਵੀ ਆਪਾਂ ਦਿਆਂਗੇ, ਬੱਕਰੀਆਂ ਦਾ ਵੀ ਦਿਆਂਗੇ, ਪਰ ਪਿਛਲੇ ਵੀ ਕੁਛ ਨਹੀਂ ਮਿਲਿਆ। ਇਹ ਭਰਪਾਈ ਤਾਂ ਸਰਕਾਰ ਨੂੰ ਕਰਨੀ ਚਾਹੀਦੀ ਹੈ ਨਾ, ਪਰ ਉਹ ਜਿੰਨੀਆਂ ਸੰਸਥਾਵਾਂ ਨੇ ਚਲੋ ਆਪਣੇ ਆਪਣੀ ਥਾਂ ਤੇ ਕੋਸ਼ਿਸ਼ ਕਰ ਰਹੀਆਂ, ਜਿੰਨਾ ਜਿੰਨਾ ਉਹਨਾਂ ਦਾ ਦਾ ਸਰਦਾ ਉਹ ਦਸਵੰਧ ਇਹਨਾਂ ਤੱਕ ਰਾਸ਼ਨ ਪਾਣੀ ਦਾ, ਦਵਾਈਆਂ ਦਾ। ਅੱਜ ਆਪਣੀ ਕਾਲਜ ਦੀ ਟੀਮ ਵੀ ਰਾਸ਼ਨ ਤੇ ਦਵਾਈਆਂ ਲੈ ਕੇ ਕੱਲ੍ਹ ਵੀ ਲੈ ਕੇ ਆਈ ਸੀ। ਚਲੋ ਸੰਸਥਾਵਾਂ ਦਾ ਤਾਂ ਇਹ ਕੰਮ ਹੈ ਕਿ ਸੰਗਤਾਂ ਦੇ ਸਹਿਯੋਗ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਉਹ ਇਹਨਾਂ ਤੱਕ ਪਹੁੰਚਾਈਦਾ। ਪਰ ਜਿਹੜਾ ਵੱਡੇ ਭਰਪਾਈ ਤਾਂ ਜਿਹੜੇ ਹਾਂ ਵੱਡੇ ਕੰਮ ਜਿਹੜੇ ਸਰਕਾਰਾਂ ਦੇ, ਇਸ ਤਰ੍ਹਾਂ ਦਰਿਆ ਦੀ ਗੱਲ ਕੀਤੀ, ਦਰਿਆ ਨੂੰ ਡੂੰਘਾ ਕੀਤਾ ਜਾਵੇ, ਦਸ ਤੋਂ ਦਸ ਤੋਂ ਵੀਹ ਫੁੱਟ ਤੋਂ ਡੂੰਘਾ ਕੀਤਾ ਜਾਵੇ, ਪਾਸੇ ਬੰਨ ਬਣਾਇਆ ਜਾਵੇ ਤੇ ਵਾਰ-ਵਾਰ ਪਾਣੀ ਨਾ ਆਵੇ।
ਭਰਪਾਈ ਤਾਂ ਸਰਕਾਰ ਕਰ
ਇੱਥੇ ਦੇਖੋ ਹੁਣ ਤੁਸੀਂ ਤੇ ਬੰਨ ਹੀ ਹੈ ਨਹੀਂ ਪਾਸੇ, ਆਪਾਂ ਬਿਲਕੁਲ ਦਰਿਆ ਦੇ ਵਿੱਚ ਓਪਨ ਹੀ ਆ ਪਾਣੀ ਸਾਰੇ ਪਾਸੇ। ਜਦੋਂ ਅੱਗੇ ਪਾਣੀ ਜਾਂਦਾ ਵਾ ਪਾਕਿਸਤਾਨ ਨੂੰ, ਕਹਿੰਦੇ ਸੈਣੀ ਵਾਲੇ ਬਾਰਡਰ ਤੋਂ ਅੱਗੇ ਉਹਨਾਂ ਨੇ ਦਰ ਬਿਆਂਗੇ ਤੇ ਪਾਣੀ ਬੈਕ ਵੱਜਦਾ ਤੇ ਜਦੋਂ ਸਾਰਾ ਸਾਰਾ ਇਹਨਾਂ ਦਾ ਨੁਕਸਾਨ ਹੁੰਦਾ। ਇਸ ਕਰਕੇ ਹੁਣ ਸਰਕਾਰਾਂ ਨੂੰ ਕੋਈ ਨਾ ਕੋਈ ਸੋਚਣਾ ਚਾਹੀਦਾ ਇਹਨਾਂ ਬਾਰੇ।
ਬਿਲਕੁਲ, ਇਸ ਟਾਈਮ ਸਰਕਾਰ ਨੂੰ ਸੋਚਣਾ ਚਾਹੀਦਾ ਵਾ, ਕਿਤੇ ਗੱਲਾਂ ਹੀ ਨਾ ਰਹਿ ਜਾਣ ਕਿ ਅਸੀਂ ਤੁਹਾਨੂੰ ਬੱਕਰੀਆਂ ਦਾ ਮੁਆਵਜ਼ਾ ਦੇ ਦਾਂਗੇ ਤੇ ਅਸੀਂ ਤੁਹਾਨੂੰ ਕੁੱਕੜੀਆਂ ਦਾ ਮੁਆਵਜ਼ਾ ਦੇ ਦਾਂਗੇ। ਤੇ ਇੱਕ ਵੀਰ ਨੇ ਤੰਜ ਵੀ ਕੱਸਿਆ ਸੀ, ਕਹਿੰਦੇ ਕਿ ਬੱਲੇ ਬੱਲੇ ਕਰਾਤੀ ਆ, ਸਾਨੂੰ ਤੇ ਆਂਡਿਆਂ ਦੇ ਮੁਆਵਜ਼ੇ ਵੀ ਦੇਤੇ ਆ। ਬਾਬਾ ਜੀ, ਕਿੰਨੀ ਕੁ ਭਰਪਾਈ ਆ ਜੇ ਸਰਕਾਰ ਚਾਵੇ ਤੇ? ਭਰਪਾਈ ਕਿੰਨੀ ਕੁ ਵੈਸੇ ਕਿੱਲੇ ਮਗਰ ਕੀ ਲੱਗਦਾ ਤੁਹਾਨੂੰ? ਇੱਕ ਵਾਰੀ ਆ ਜਾਓ, ਅੱਗੇ ਆ ਜਾਓ।
ਇਸ ਟਾਈਮ ਤੁਸੀਂ ਇਹਨਾਂ ਲੋਕਾਂ ਦੀ ਗੱਲ ਸੁਣੀ ਆ, ਭਰਪਾਈ ਕਹਿੰਦੇ ਸਰਕਾਰ ਹੀ ਕਰ ਸਕਦੀ ਹੈ। ਹਾਂਜੀ ਹਾਂਜੀ।
ਇਹ ਸਰਦਾਰ ਜੀ, ਗੱਲ ਇਹ ਆ ਵੀ ਘੱਟੋ ਘੱਟ ਨਹੀਂ ਤਾਂ ਸਾਡੇ ਪੰਜਾਹ ਮਕਾਨ ਜਿਹੜੇ ਦੋ ਹਜ਼ਾਰ ਤੇਈ ਚ ਪਾਣੀ ਆਇਆ ਨਾ, ਪੰਜਾਹ ਮਕਾਨ ਜਿਹੜੇ ਡਿੱਗੇ ਪਏ, ਜਿਨ੍ਹਾਂ ਕੋਲ ਆਪਦਾ ਥਾਂ ਹੀ ਨਹੀਂਗਾ ਬਹਿਣ ਨੂੰ ਵੀ, ਉਹ ਅਜੇ ਵੀ ਤੁਸੀਂ ਆ ਯਕੀਨ ਕਰਨ ਵਾਲੀ ਗੱਲ ਆ, ਜਿਹੜਾ ਮਰਜ਼ੀ ਕੋਈ ਬੰਦਾ ਅਜੇ ਪਿੰਡ ਚੋਂ ਜਾਂ ਪਾਸੋਂ ਅਜੇ ਅਜੇ ਵੀ ਤੰਬੂ ਲਾ ਕੇ ਬੈਠੇ ਆ, ਪਰ ਉਹਨਾਂ ਨੂੰ ਅਜੇ ਤੱਕ ਇਹ ਨਾ ਕੋਈ ਦ- ਦੋ ਬੋਰੀਆਂ ਕਿਸੇ ਦੀ ਸੀਮਟ ਦੀ ਤਾਕਤ ਨਹੀਂ ਪਈ ਵੀ ਇਹ ਐਮਐਲਏ ਦੀ ਵੀ ਚੱਲ ਯਾਰ, ਜਿਹੜਾ ਅਸਲੋਂ ਗਰੀਬ ਬੰਦਾ ਉਹਨੂੰ ਕੋਈ ਦੋ ਚਾਰ ਬੋਰੀਆਂ ਸੀਮਟ ਤੇ ਦੇ ਦਿਓ ਜਾਂ ਕੋਈ ਇੱਟ ਲੈ ਕੇ ਜਾਂ ਉਹਨੂੰ ਮਕਾਨ ਪਵਾਤਾ ਜਾਂ ਕਿਸੇ ਰਕਮ ਦਾ ਨਾ। ਇਹ ਤੇ ਸੰਸਥਾ ਵਾਲਿਆਂ ਨੇ, ਜਿਹੜੇ ਬੰਦੇ ਸੰਸਥਾ ਤੇ ਆਉਂਦੇ ਆ, ਜਿਹੜੇ ਜਿਵੇਂ ਤੁਸੀਂ ਆਏ ਜੋ ਸੇਵਾ ਕਰਨ ਵਾਸਤੇ, ਇਹ ਤੁਹਾਡੇ ਹੈਗੀ ਆ ਸੰਯੋਗ ਇਹਨਾਂ ਦਾ, ਸਾਨੂੰ ਸਰਕਾਰ ਦਾ ਕੋਈ ਸਹਿਯੋਗ ਨਹੀਂਗਾ। ਸਾਡੇ ਵੱਲੋਂ ਤਾਂ ਗਾਂਹ ਕੋਈ ਵੋਟਾਂ ਬਾਟਾਂ ਲੈਣ ਆਵੇ, ਸਾਡੇ ਕੋਲ ਤੇ ਵੋਟ ਦੀ ਕੀਮਤ ਹੈਗੀ, ਹੋਰ ਤੇ ਸਾਡੇ ਕੋਲ ਹੈਗਾ ਕੁਝ ਨਹੀਂਗਾ।
ਤੇ ਵੋਟ ਪਾਉਣ ਲੱਗੇ ਫਿਰ ਦੱਸ ਪੁੱਛਦੇ ਨਹੀਂ ਕਿ ਸਾਡੀ ਤੁਸੀਂ
ਪੁੱਛਦੇ ਪੁੱਛਦੇ ਜੀ, ਉਦੋਂ ਆਖਦੇ ਐਂ ਕਰਦਾਂ ਕਿਉਂ ਕਰਦਾਂਗੇ, ਬਾਅਦ ਚ ਕਿਹਨੇ ਕਰਨਾ?
ਪੁੱਛਦਾ। ਇੱਥੇ ਹੋਰ ਵੀ ਵੀਰ ਸਾਡੇ ਨਾਲ ਜੁੜਿਆ। ਹੋਰ ਜੀ ਠੀਕ ਹੋ ਤੁਸੀਂ? ਅੱਗੇ ਆ ਜਾਓ ਥੋੜਾ ਜਿਹਾ ਵੀਰੇ ਮੇਰੇ, ਅੱਗੇ ਆ ਜਾਓ ਤੁਸੀਂ। ਕੀ ਨਾਂ ਜੇ ਤੁਹਾਡਾ? ਆ ਜਾਓ ਆ ਜਾਓ। ਸਾਹਿਬ ਸਿੰਘ ਜੀ, ਕਿਹੜਾ ਪਿੰਡ ਤੁਹਾਡਾ?
ਧੀਰਾ ਘਰ ਆ ਜੀ।
ਕਿੱਥੇ ਘਰ ਤੁਹਾਡਾ ਕਿੱਥੇ?
ਆਪਣਾ ਸਾਹਮਣੇ ਘਰ।
ਕਿਵੇਂ ਦੇ ਹਾਲਾਤ ਉੱਥੇ ਦੇ?
ਹਾਲਾਤ ਮਾੜੇ ਹੀ ਆ, ਵੇਖ ਹੀ ਰਹੇ ਜੇ ਤੁਸੀਂ, ਹਾਲਾਤ ਇਸ ਤਰ੍ਹਾਂ ਦੇ ਹੀ ਆ ਸਾਰੇ।
ਹਾਲਾਤ ਮਾੜੇ ਆ। ਵੀਰ ਕਹਿੰਦੇ ਕਿ ਸਾਨੂੰ ਸਹਿਯੋਗ ਚਾਹੀਦਾ ਵਾ, ਤੇ ਸੰਸਥਾਵਾਂ ਕਰ ਰਹੀਆਂ ਵਾ, ਉੱਥੇ ਵੱਡੇ ਪੱਧਰ ਸਹਿਯੋਗ ਜੇ ਸਰਕਾਰ ਦਵੇ ਤੇ ਸਾਡੀ ਜਿਹੜੀ ਆ ਭਰਪਾਈ ਹੋ ਸਕਦੀ ਆ। ਟਰੈਕਟਰ ਤੇ ਵੀਰ ਆਪਣੀਆਂ ਸੇਵਾਵਾਂ ਵੀ ਨਿਭਾ ਰਹੇ ਆ ਤੇ ਕਹਿੰਦੇ ਅਸੀਂ ਪੀੜਤ ਆ, ਫਿਰ ਵੀ ਪੀੜਤ ਵੀ ਆ ਤੇ ਆਪਣੀਆਂ ਸੇਵਾਵਾਂ ਦੇ ਰਹੇ ਆ। ਬੇੜਾ ਜਿਹੜਾ ਵਾ ਥੋੜੀ ਦੇਰ ਤੱਕ ਇਹ ਵੀ ਠੱਲਿਆ ਜਾਣਾ ਵਾ, ਕੁਛ ਰਾਹਤ ਮਿਲੂਗੀ ਇਹਨਾਂ ਲੋਕਾਂ ਨੂੰ। ਪਰ ਜੋ ਉਮੀਦਾਂ ਖਾਸ ਕਰਕੇ ਸਰਕਾਰਾਂ ਤੇ ਰੱਖੀਆਂ ਹੋਈਆਂ, ਵੇਖਦੇ ਆ ਸਰਕਾਰ ਕੀ ਦਿੰਦੀ ਆ ਐਰਕੀ। ਕੀ ਕੁਕੜੀਆਂ ਤੇ ਮੁਰਗੀਆਂ ਦੀ ਜੇ ਆਪਾਂ ਗੱਲ ਕਰੀਏ ਤੇ ਨਾਲ ਨਾਲ ਬੱਕਰੀਆਂ ਦੇ ਮੁਆਵਜ਼ੇ ਦੀ ਗੱਲ ਹੋਈ ਸੀ, ਕੀ ਕੋਈ ਮੁਆਵਜ਼ਾ ਮਿਲੂਗਾ ਇਹਨਾਂ ਨੂੰ ਕਿ ਜਾਂ ਗੱਲਾਂ ਤੱਕ ਹੀ ਸੀਮਤ ਰਹੂਗੀ ਸਾਡੀ ਸਰਕਾਰ? ਇਸ ਟਾਈਮ ਤੇ ਇੱਕ ਆਸ ਦੀ ਕਿਰਨ ਆ ਲੋਕਾਂ ਨੂੰ ਕਿ ਸਰਕਾਰ ਵਾਲੇ ਪਾਸਿਓਂ ਕਿੱਧਰਲੇ ਪਾਸਿਓਂ ਵੀ ਜਦੋਂ ਸੰਗਤ ਸਹਿਯੋਗ ਲੈ ਕੇ ਆਉਂਦੀ, ਉਹਨਾਂ ਦਾ ਧੰਨਵਾਦ ਕਰਦੇ ਆ, ਪਰ ਵੱਡੀ ਪੱਧਰ ਤੇ ਜਿਹੜੀ ਮੰਗ ਵਾ ਕਿ ਸਰਕਾਰ ਮੁਆਵਜ਼ਾ ਦੇਵੇ ਤਾਂ ਕਿ ਇਹਨਾਂ ਲੋਕਾਂ ਦੀ ਭਰਪਾਈ ਹੋ ਸਕੇ।